ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਅਧੀਨ ਆਉਂਦੇ ਇੱਕ ਮੁਹੱਲੇ ਵਿੱਚ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ 15-16 ਸਾਲ ਦੀ ਨਾਬਾਲਿਗ ਲੜਕੀ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਤੇ ਫੋਰੈਂਸਿਕ ਟੀਮ ਮੌਕੇ ਤੇ ਪਹੁੰਚ ਗਈ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਮੁਤਾਬਕ ਸਵੇਰੇ ਜਾਣਕਾਰੀ ਮਿਲੀ ਸੀ ਕਿ ਘਰ ਅੰਦਰ ਇੱਕ ਨਾਬਾਲਿਗ ਲੜਕੀ ਦੀ ਲਾਸ਼ ਪਈ ਹੈ। ਮੌਕੇ ਤੇ ਪਹੁੰਚ ਕੇ ਜਾਂਚ ਦੌਰਾਨ ਖੁਲਾਸਾ ਹੋਇਆ ਕਿ ਲੜਕੀ ਦਾ ਕਤਲ ਉਸਦੇ ਮਤਰੇਏ ਪਿਓ ਸੋਨੂ ਵੱਲੋਂ ਕੀਤਾ ਗਿਆ। ਪੁਲਿਸ ਮੁਤਾਬਕ ਆਰੋਪੀ ਸੋਨੂ ਲੜਕੀ ਤੇ ਮਾੜੀ ਨਜ਼ਰ ਰੱਖਣ ਲੱਗ ਗਿਆ ਸੀ, ਜਿਸ ਕਾਰਨ ਘਰ 'ਚ ਅਕਸਰ ਤਕਰਾਰ ਰਹਿੰਦੀ ਸੀ। ਘਟਨਾ ਵਾਲੇ ਦਿਨ ਲੜਕੀ ਦੀ ਮਾਂ ਅਨੀਤਾ ਤੇ ਹੋਰ ਬੱਚਿਆਂ ਦੇ ਨਾਲ ਕੰਮ ਤੇ ਗਈ ਹੋਈ ਸੀ। ਜਦੋਂ ਵਾਪਸ ਆਈ ਤਾਂ ਉਸਨੇ ਅੰਦਰ ਕੁੜੀ ਦੀ ਖੂਨ ਨਾਲ ਲਥਪਥ ਲਾਸ਼ ਦੇਖੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ, ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ SHO Harsandeep ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ। ਜਦੋਂ ਇਹ ਸਾਰਾ ਵਕੂਆ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਅਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ, ਉਹ ਆਜਮਗੜ੍ਹ ਪਿੱਛੋਂ ਆਜਮਗੜ੍ਹ ਦੇ ਯੂਪੀ ਦੇ ਰਹਿਣ ਵਾਲੇ ਨੇ, ਇੱਥੇ ਆ ਕੇ ਵਸੇ ਨੇ। ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ। ਇਹ ਧਾਗਾ ਫੈਕਟਰੀ ਦੇ ਵਿੱਚ ਜਿਹੜੀ ਲੜਕੀ ਕੰਮ ਕਰਦੀ ਹੈ। ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ। ਲੜਕੀ ਦੇ ਪਿਛਲੀ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15-16 ਸਾਲ ਦੀ ਪ੍ਰੀਤੀ ਨਾਂ ਦੀ, ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸ ਦੇ ਤਿੰਨ ਬੱਚੇ ਨੇ। ਇਹ ਜਿਹੜਾ ਸੌਤੇਲਾ ਬਾਪ ਸੋਨੂ ਆ, ਇਹ ਉਸ ਜਿਹੜੀ ਲੜਕੀ ਜਿਹੜੀ ਉਸ ਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ, ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਆ ਉਹ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਹੈ ਤੇ ਕਰੀਬ ਸਵੇਰੇ 8, 8:15 ਦੇ ਕਰੀਬ, ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ, ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ ਲਾਸ਼ ਜਿਹੜੀ ਆ ਇਹ ਘਰ ਦੇ ਵਿੱਚ ਲੱਥਪੱਥ ਪਈ ਸੀਗੀ। ਇਹ ਸਾਰੇ ਜਦੋਂ ਵਕੀਲ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ, ਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਵੀ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸੌਤੇਲੀ ਬੇਟੀ ਲੱਗਦੀ ਸੀਗੀ, ਉਸ ਦਾ ਇਹਨੇ ਆਪ ਕਤਲ ਕਰ ਦਿੱਤਾ। ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ ਵਾਰ ਕੀਤੇ ਨੇ, ਉਹ ਵੀ ਬਰਾਮਦ ਕਰ ਲਈ ਗਈ ਹੈ। ਇਸ ਸਾਰੇ ਘਟਨਾਕ੍ਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ 408 ਹੈ, ਅੰਡਰ ਸੈਕਸ਼ਨ 103 BNS ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।